ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਰਾਹੀਂ ਸਾਡੇ YouTube channel ਅਤੇ Facebook page Jobanjit Singh official ਤੇ। ਅੱਜ ਤੁਹਾਨੂੰ ਦਰਸ਼ਨ ਕਰਵਾਉਣ ਲਈ ਲੈ ਕੇ ਆਏ ਹਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਸਮੇਂ ਦੇ ਪੁਰਾਤਨ ਖੂਹ ਦੇ। ਇਸ ਖੂਹ ਦੇ ਜਲ ਦੀ ਵਰਤੋਂ ਬਾਬਾ ਜੀ ਆਪਣੀ ਫਸਲ ਵਾਸਤੇ ਅਤੇ ਪੀਣ ਲਈ ਵਰਤਦੇ ਸਨ। ਇਸ ਖੂਹ ਦੇ ਇਤਿਹਾਸ ਬਾਰੇ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਹੈੱਡ ਗ੍ਰੰਥੀ ਗਿਆਨੀ ਨਿਸ਼ਾਨ ਸਿੰਘ ਗੰਡੀਵਿੰਡ ਜੀ ਆਪ ਜੀ ਨੂੰ ਇਤਿਹਾਸ ਬਾਰੇ ਦੱਸਣਗੇ ਅਤੇ ਨਾਲ ਹੀ ਅਸੀਂ ਇਸ ਖੂਹ ਦੇ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਦਰਸ਼ਨ ਦੀਦਾਰ ਕਰ ਰਹੇ ਹੋ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ, ਠੱਠਾ, ਜ਼ਿਲ੍ਹਾ ਤਰਨਤਾਰਨ ਦੇ। ਸੋ ਆਪ ਜੀ ਨੂੰ ਇਹ ਜਾਣਕਾਰੀ ਦਿੰਦਿਆਂ ਹੋਇਆਂ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਤੁਸੀਂ ਦੂਰ ਦੁਰਾਡੇ ਤੋਂ ਚੱਲ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਹਾਜ਼ਰੀਆਂ ਲਗਵਾਉਂਦੇ ਹੋ, ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਵਿੱਚੋਂ ਮੂੰਹ ਮੰਗੀਆਂ ਮੁਰਾਦਾਂ ਲੈ ਕੇ ਜਾਂਦੇ ਹੋ। ਤੇ ਇਸ ਅਸਥਾਨ ਦੇ ਬਾਰੇ ਜਦੋਂ ਅਸੀਂ ਜਾਣਦੇ ਹਾਂ ਕਿ ਇਸ ਦਾ ਨਾਉਂ ਜਿਹੜਾ ਸੀ ਉਹ ਬੀੜ ਬਾਬਾ ਬੁੱਢਾ ਸਾਹਿਬ ਕਿਵੇਂ ਪਿਆ, ਇੱਕ ਤੈਨੂੰ ਮੈਂ ਥੋੜ੍ਹਾ ਸੰਖੇਪ ਦੇ ਵਿੱਚ ਕਹਿ ਦੇਵਾਂ, ਕਿਉਂਕਿ ਇਸ ਅਸਥਾਨ ਤੇ ਇੱਕ ਛੋਟਾ ਜੰਗਲ ਹੁੰਦਾ ਸੀ ਤੇ ਛੋਟੇ ਜੰਗਲ ਨੂੰ ਜਾਂ ਰੱਖ ਕਿਹਾ ਜਾਂਦਾ ਹੈ ਜਾਂ ਬੀੜ ਕਿਹਾ ਜਾਂਦਾ ਹੈ। ਸੋ ਇਸ ਵਾਸਤੇ ਰਾਜਾ ਅਕਬਰ ਦੇ ਵੇਲੇ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਜਦੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਏ ਸੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਆਦੇਸ਼ਾਂ ਨੂੰ, ਸੰਦੇਸ਼ਾਂ ਨੂੰ ਸਵੀਕਾਰਦਿਆਂ ਹੋਇਆਂ ਉਹਨਾਂ ਨੇ ਪਹਿਲੇ ਪੰਗਤ ਪਾਛੇ ਸੰਗਤ ਦੇ ਸਿਧਾਂਤ ਨੂੰ ਸਵੀਕਾਰਦਿਆਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਪਾਣੀ ਛਕਿਆ ਔਰ ਬਾਅਦ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕੀਤੇ। ਔਰ ਜੋ ਗੁਰੂ ਨਾਨਕ ਦੇ ਘਰ ਦੇ ਦਰਸ਼ਨ ਨੇ, ਸਿੱਖ ਸਿਧਾਂਤ ਨੇ, ਸਿੱਖ ਰਹੁ ਰੀਤਾਂ ਨੇ, ਉਹਨਾਂ ਤੋਂ ਬੜਾ ਪ੍ਰਭਾਵਿਤ ਹੋਇਆ ਸੀ। ਫਿਰ ਉਸਨੇ ਕੋਈ ਪੇਸ਼ਕਸ਼ ਕੀਤੀ ਸੀ ਗੁਰੂ ਕੇ ਲੰਗਰਾਂ ਦੇ ਵਾਸਤੇ ਕੁਝ ਪਿੰਡਾਂ ਦੀ ਜਗੀਰ ਦੇਣ ਦੀ, ਜਿਸ ਨੂੰ ਲੈਣ ਤੋਂ ਗੁਰੂ ਅਮਰਦਾਸ ਜੀ ਨੇ ਇਨਕਾਰ ਕਰ ਦਿੱਤਾ ਸੀ। ਇਤਿਹਾਸ ਕਹਿੰਦਾ ਹੈ ਕਿ ਉਸ ਵੇਲੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਬੇਟੀ ਬੀਬੀ ਭਾਨੀ ਜੀ ਲਾਗੇ ਸਨ, ਜਿਨ੍ਹਾਂ ਵੱਲ ਵੇਖ ਕੇ ਅਕਬਰ ਨੇ ਕਿਹਾ ਸੀ ਕਿ ਜੈਸੀ ਆਪਕੀ ਬੇਟੀ ਤੈਸੀ ਹਮਾਰੀ ਬੇਟੀ, ਅਸੀਂ ਇਹਨਾਂ ਦੇ ਨਾਮ ਕਰਵਾਉਂਦੇ ਹਾਂ। ਪਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਨਹੀਂ ਰਾਜਨ, ਗੁਰੂ ਘਰ ਦੇ ਵਿੱਚ ਪਰਿਵਾਰਵਾਦ ਨੂੰ ਕੋਈ ਵੀ ਥਾਂ ਨਹੀਂ ਹੈ। ਸੋ ਐਸੀਆਂ ਗੱਲਾਂ ਨੂੰ ਸੁਣ ਕੇ ਹੋਰ ਵੀ ਅਕਬਰ ਪ੍ਰਭਾਵਿਤ ਹੋ ਗਿਆ ਤੇ ਉਸ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਪ੍ਰਭਾਵਸ਼ਾਲੀ ਜੀਵਨ ਤੋਂ ਪ੍ਰਭਾਵਿਤ ਹੁੰਦਿਆਂ ਹੋਇਆਂ ਕੁਝ ਪਿੰਡਾਂ ਦੀ ਜਗੀਰ ਜਿਹੜੀ ਸੀ ਗੁਰੂ ਕੇ ਲੰਗਰਾਂ ਦੇ ਨਾਮੋਂ ਕਰਵਾ ਦਿੱਤੀ। ਜਿਵੇਂ ਕਿ ਕੋਈ ਵਿਦਵਾਨ 12 ਕਹਿੰਦਾ ਹੈ, ਕੋਈ 22 ਕਹਿੰਦਾ ਹੈ, ਲੇਕਿਨ ਪ੍ਰਸਿੱਧ ਜਿਹੜੀ ਉਹ 84 ਪਿੰਡਾਂ ਦੀ ਜਗੀਰ ਹੈ। ਤੇ ਇਹ ਜਗੀਰ ਕੀ ਹੁੰਦੀ ਸੀ? ਜਿਹਨੂੰ ਅਸੀਂ ਜ਼ਮੀਨ ਦਾ ਸਰਕਾਰੀ ਮਾਮਲਾ ਕਹਿ ਲਈਏ।
ਸੋ ਇਸ ਤੋਂ ਇਲਾਵਾ ਇੱਕ ਹੋਰ ਸਾਨੂੰ ਜਾਣਕਾਰੀ ਮਿਲਦੀ ਹੈ ਕਿ ਉਸ ਸਮੇਂ ਦੀ ਇਹ ਜਿਹੜੀ ਸੇਵਾ ਸੰਭਾਲ ਜਿਹੜੀ ਸੀ ਬਾਬਾ ਬੁੱਢਾ ਜੀ ਨੂੰ ਸੌਂਪੀ ਗਈ। ਲੇਕਿਨ ਜਦੋਂ ਅਸੀਂ ਮਹਾਨ ਕੋਸ਼ ਪੜ੍ਹਦੇ ਹਾਂ ਤੇ ਮਹਾਨ ਕੋਸ਼ ਦੇ ਕਰਤਾ ਭਾਈ ਕਾਹਨ ਸਿੰਘ ਨਾਭਾ ਜੀ ਕਰਮ ਸਿੰਘ ਹਿਸਟੋਰੀਅਨ ਦਾ ਹਵਾਲਾ ਦਿੰਦਿਆਂ ਹੋਏ ਕਹਿੰਦੇ ਨੇ ਕਿ ਇਹ ਜਿਹੜੀ ਜ਼ਮੀਨ ਦਾ ਟੁਕੜਾ ਸੀ, ਇਹ ਭਾਈ ਲੰਗਾਹ ਜੀ ਦੀ ਜ਼ਮੀਨ ਦਾ ਟੁਕੜਾ ਸੀ। ਭਾਈ ਲੰਗਾਹ ਜੀ ਮਾਈ ਭਾਗੋ ਜੀ ਦੇ ਵੱਡੇ ਵਡੇਰੇ ਹੋਏ ਨੇ ਔਰ ਇਹ ਜਿਹੜਾ ਜ਼ਮੀਨ ਦਾ ਟੁਕੜਾ ਸੀ, ਇੱਥੇ ਹੀ ਬਾਬਾ ਬੁੱਢਾ ਸਾਹਿਬ ਜੀ ਨੇ ਲੰਮੇਰਾ ਸਮਾਂ, ਘੱਟ ਤੋਂ ਘੱਟ ਕਹਿ ਲਈਏ ਕਿ 55-60 ਸਾਲ ਦੇ ਕਰੀਬ ਇੱਥੇ ਰਹਿੰਦਿਆਂ ਹੋਇਆਂ ਸੰਗਤਾਂ ਨੂੰ ਜਿਹੜਾ ਸੀ ਉਹ ਗੁਰਬਾਣੀ, ਗੁਰ ਇਤਿਹਾਸ ਤੋਂ ਵਾਕਫ ਕਰਵਾਇਆ। ਬੱਚਿਆਂ ਨੂੰ, ਬਜ਼ੁਰਗਾਂ ਨੂੰ, ਜੋ ਵੀ ਚਾਹਵਾਨ ਸਨ ਉਹਨਾਂ ਨੂੰ ਗੁਰਬਾਣੀ ਦੀ ਸੰਥਿਆ ਦਿੱਤੀ, ਗੱਤਕਾ ਸਿਖਾਇਆ। ਔਰ ਇਸ ਸਥਾਨ ਤੋਂ ਹੀ ਬਾਲਣ ਲੱਕੜ ਜਿਹੜਾ ਸੀ ਗੁਰੂ ਕੇ ਲੰਗਰਾਂ ਲਈ ਜਾਂਦਾ ਸੀ, ਮਾਲ ਡੰਗਰ ਹੁੰਦਾ ਸੀ। ਇਸ ਤਰ੍ਹਾਂ ਉਹਨਾਂ ਲੰਮਾ ਸਮਾਂ ਸੇਵਾਵਾਂ ਨਿਭਾਈਆਂ ਤੇ ਕਾਫੀ ਰੌਣਕਾਂ ਲੱਗੀਆਂ ਰਹਿੰਦੀਆਂ ਹੁੰਦੀਆਂ ਸੀ। ਸੋ ਇਸ ਸਥਾਨ ਤੇ ਬਾਬਾ ਬੁੱਢਾ ਸਾਹਿਬ ਜੀ ਜਦੋਂ ਇਸ ਜ਼ਮੀਨ ਦੀ ਦੇਖ ਰੇਖ ਕਰਦੇ ਹੁੰਦੇ ਸੀ ਤੇ ਜਿਹੜਾ ਉਸ ਸਮੇਂ ਦਾ ਪ੍ਰਸਿੱਧ ਇਤਿਹਾਸਕ ਖੂਹ ਹੈ, ਅੱਜ ਤੁਸੀਂ ਉਸ ਖੂਹ ਦੇ ਦੀਦਾਰ ਕਰ ਰਹੇ ਹੋ। ਸੋ ਇਹ ਜਿਹੜਾ ਖੂਹ ਸੀ ਪੁਰਾਤਨ, ਇਹਨੂੰ ਸੰਭਾਲਣ ਦੇ ਵਾਸਤੇ ਜਦੋਂ ਭੰਗੀ ਮਿਸਲ ਨੇ, ਕਿਉਂਕਿ ਜ਼ਿਆਦਾਤਰ ਭੰਗੀ ਮਿਸਲ ਦਾ ਵਸੇਬਾ ਇੱਥੇ ਹੁੰਦਾ ਸੀ, ਇਹਦੇ ਨਾਲ ਹੀ 1.5 ਕਿਲੋਮੀਟਰ ਦੀ ਵਿੱਥ ਦੇ ਉੱਪਰ ਇੱਕ ਸੜਕ ਨਿਕਲਦੀ ਹੈ ਜਿਹਨੂੰ ਅਸੀਂ ਸ਼ੇਰਸ਼ਾਹ ਸੂਰੀ ਮਾਰਗ ਕਹਿੰਦੇ ਹਾਂ। ਇਹ ਲਾਹੌਰ ਤੋਂ ਲੈ ਕੇ ਦਿੱਲੀ ਤੱਕ ਜਿਹੜੀ ਹੈ ਉਹ ਲੰਘਦੀ ਹੈ। ਸੋ ਇਸ ਵਾਸਤੇ ਜ਼ਿਆਦਾਤਰ ਭੰਗੀ ਮਿਸਲ ਜਿਹੜੀ ਸੀ ਜਾਂ ਹੋਰ ਗੁਰੂ ਕਾ ਖਾਲਸਾ ਇੱਥੇ ਠਹਿਰਦਾ ਸੀ, ਪਰੰਤੂ ਭੰਗੀ ਮਿਸਲ ਦੇ ਵੇਲੇ ਸੰਮਤ 1808 ਦੇ ਵਿੱਚ ਇਸ ਅਸਥਾਨ ਤੇ ਜਿਹੜਾ ਸੀ ਇਹ ਬਾਬਾ ਬੁੱਢਾ ਸਾਹਿਬ ਜੀ ਦੇ ਪੁਰਾਤਨ ਖੂਹ ਦੀ ਸੇਵਾ ਸੰਭਾਲ ਕੀਤੀ ਗਈ। ਤੇ ਉਸ ਸਮੇਂ ਦੀ ਸੰਭਾਲ ਨੂੰ ਅੱਗੇ ਵਿਚਾਰਦਿਆਂ ਹੋਇਆਂ, ਸਮਝਦਿਆਂ ਹੋਇਆਂ, ਕਿਉਂਕਿ ਬੇਸ਼ੱਕ ਪਾਣੀ ਅੱਜ ਭਾਵੇਂ ਥੱਲੇ ਜਾ ਚੁੱਕੇ ਨੇ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਪਣੀ ਇਹ ਵਿਰਾਸਤ ਨੂੰ ਸੰਭਾਲਦਿਆਂ ਹੋਇਆਂ ਇੱਕ ਯਤਨ ਕੀਤਾ ਗਿਆ ਕਿ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਇਹ ਤਿੰਨਾਂ ਨੂੰ ਇਹ ਸੇਵਾਵਾਂ ਸੌਂਪੀਆਂ ਗਈਆਂ, ਜਿਨ੍ਹਾਂ ਦੇ ਵੱਲੋਂ ਮੁੜ ਜਿਹੜਾ ਸੀ ਇਸ ਖੂਹ ਦੀ ਜਿਹੜੀ ਸੀ ਉਹ ਮੁਰੰਮਤ ਕਰਵਾਈ ਗਈ ਹੈ, ਤਿਆਰੀ ਕਰਵਾਈ ਗਈ ਹੈ, ਤਾਂ ਕਿ ਦੂਰ ਦੁਰਾਡੇ ਤੋਂ ਆਉਂਦੀਆਂ ਸੰਗਤਾਂ ਪੁੱਛਦੀਆਂ ਸਨ ਕਿ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਠਹਿਰਦੇ ਸਨ ਜਾਂ ਜਿਹੜਾ ਖੂਹ ਸੀ ਉਹ ਕਿੱਥੇ ਹੈ। ਇਸ ਵਾਸਤੇ ਆਪਣੀ ਵਿਰਾਸਤ ਨੂੰ ਸੰਭਾਲਦਿਆਂ ਹੋਇਆਂ ਇਸ ਖੂਹ ਦੀ ਜਿਹੜੀ ਸੇਵਾ ਸੰਭਾਲ ਕੀਤੀ ਗਈ। ਔਰ ਮੈਂ ਨਾਲ ਹੀ ਇੱਕ ਬੇਨਤੀ ਵੀ ਕਰਾਂਗਾ, ਕੈਮਰਾਮੈਨ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਇਹ ਥੋੜ੍ਹਾ ਜਿਹਾ ਇਸ ਪਾਸੇ ਨੂੰ ਕੈਮਰਾ ਕਰਨ, ਕਿਉਂਕਿ ਇੱਧਰ ਅਸੀਂ ਇੱਕ ਛੋਟੀ ਜਿਹੀ ਬੀੜ ਵੀ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਜਿਹੜੀ ਸਾਡੀ ਜਨਰੇਸ਼ਨ ਹੈ ਜਾਂ ਜਿਹੜੀ ਸਾਡੀ ਅਜੋਕੀ ਪੀੜ੍ਹੀ ਜਿਹੜੀ ਉਹਨੂੰ ਪਤਾ ਲੱਗ ਸਕੇ ਕਿ ਜਿਹੜੀ ਬਾਬਾ ਬੁੱਢਾ ਸਾਹਿਬ ਜੀ ਦੀ ਇੱਥੇ ਬੀੜ ਹੁੰਦੀ ਸੀ। ਇਹ ਗੱਲ ਕਿਉਂ ਕਰਨੀ ਪਈ? ਕਿਉਂਕਿ ਕਈ ਵਾਰ ਕੋਈ ਸ਼ਰਧਾਲੂ ਗੁਰਮੁਖ ਪਿਆਰੇ ਆਉਂਦੇ ਨੇ ਤਾਂ ਪੁੱਛਦੇ ਨੇ ਜੀ ਬਾਬਾ ਬੁੱਢਾ ਸਾਹਿਬ ਦੀ ਬੀੜ ਦੇ ਦਰਸ਼ਨ ਕਰਾਓ। ਉਹਨਾਂ ਦੇ ਮਨ ਦੇ ਅੰਦਰ ਸ਼ਾਇਦ ਇਹ ਭੁਲੇਖਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਜਿਹੜੇ ਦੀਦਾਰ ਕਰਵਾਉਂਦੇ ਹੋਣ। ਫਿਰ ਉਹਨਾਂ ਨੂੰ ਦੱਸੀਦਾ, ਨਹੀਂ ਭਾਈ, ਬਾਬਾ ਬੁੱਢਾ ਸਾਹਿਬ ਜੀ ਨੇ ਕੋਈ ਵੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਨਹੀਂ ਕੀਤੀ। ਹਾਂ, ਉਹ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਸਨ, ਲੇਕਿਨ ਇਸ ਬੀੜ ਦਾ ਭਾਵ ਹੈ ਰੱਖ, ਛੋਟਾ ਜੰਗਲ। ਸੋ ਆਪ ਇੱਥੋਂ ਦੇ ਦਰਸ਼ਨ ਦੀਦਾਰ ਕਰ ਰਹੇ ਹੋ ਔਰ ਮੈਂ ਨਾਲ ਬੇਨਤੀ ਵੀ ਕਰਾਂਗਾ, ਤੁਸੀਂ ਬੜੇ ਪਿਆਰ, ਸ਼ਰਧਾ, ਉਤਸ਼ਾਹ ਦੇ ਸਹਿਤ ਦੇਸ਼ਾਂ ਵਿਦੇਸ਼ਾਂ ਤੋਂ ਚੱਲ ਕੇ ਆਉਂਦੇ ਹੋ। ਜਦੋਂ ਵੀ ਤੁਸੀਂ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਦਰਸ਼ਨ ਦੀਦਾਰ ਕਰਨ ਆਉਂਦੇ ਹੋ ਤੇ ਜਿਹੜੀਆਂ ਸਾਡੀਆਂ ਇਹ ਪੁਰਾਤਨ ਨਿਸ਼ਾਨੀਆਂ ਨੇ, ਚਿੰਨ੍ਹ ਨੇ ਜਿਹੜੇ ਬਾਬਾ ਬੁੱਢਾ ਸਾਹਿਬ ਜੀ ਨਾਲ ਸੰਬੰਧਿਤ, ਇਹਨਾਂ ਨੂੰ ਵੀ ਵੇਖਣਾ, ਇਹਨਾਂ ਦੀ ਸੰਭਾਲ ਕਰਨੀ ਵੀ ਸਾਡਾ ਇੱਕ ਮੁੱਢਲਾ ਫਰਜ਼ ਬਣਦਾ ਹੈ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜੀਆਂ ਗੁਰੂ ਸਾਹਿਬ ਜੀ ਦੇ ਨਾਲ ਜਾਂ ਗੁਰਸਿੱਖਾਂ ਦੇ ਨਾਲ ਸੰਬੰਧਿਤ ਨਿਸ਼ਾਨੀਆਂ ਨੇ, ਅਸੀਂ ਉੱਥੇ ਮੱਥੇ ਟੇਕਣੇ ਨੇ, ਇਸ ਤਰ੍ਹਾਂ ਨਹੀਂ ਹੁੰਦਾ, ਬਲਕਿ ਅਸੀਂ ਉਸ ਇਤਿਹਾਸ ਤੋਂ ਵਾਕਫ ਹੋਣਾ ਹੁੰਦਾ ਹੈ। ਇੱਥੇ ਆਹ ਖੂਹ ਸੀ ਜਾਂ ਇਹ ਖੂਹ ਦਾ ਇਤਿਹਾਸ ਕੀ ਹੈ, ਬੀੜ ਸੀ, ਬੀੜ ਕਿਉਂ ਕਿਹਾ ਜਾਂਦਾ ਸੀ। ਔਰ ਜਦੋਂ ਤੁਸੀਂ ਬਾਬਾ ਬੁੱਢਾ ਸਾਹਿਬ ਆਉਂਦੇ ਹੋ ਤੇ ਬਾਬਾ ਬੁੱਢਾ ਸਾਹਿਬ ਤੋਂ ਛੇਹਰਟਾ ਨੂੰ ਨਿਕਲਦੀ ਸੜਕ ਹੈ, ਛੇਹਰਟਾ ਸਾਹਿਬ ਨੂੰ, ਇੱਕ ਪਾਸੇ ਮਾਤਾ ਗੰਗਾ ਨਿਵਾਸ ਹੈ, ਯਾਤਰੂਆਂ ਵਾਲੀ ਸਰਾਂ, ਔਰ ਦੂਜੇ ਪਾਸੇ ਜਿਹੜਾ ਹੈ ਬਾਬਾ ਬੁੱਢਾ ਚੈਰੀਟੇਬਲ ਹਸਪੀਟਲ ਹੈ, ਉਸ ਦੇ ਵਿਚਕਾਰ ਇਹ ਜਗ੍ਹਾ ਹੈ ਪੁਰਾਤਨ ਖੂਹ ਵਾਲੀ। ਜਦੋਂ ਵੀ ਤੁਸੀਂ ਆਓ, ਦਰਸ਼ਨ ਦੀਦਾਰ ਕਰਕੇ ਜਾਇਆ ਕਰੋ ਜੀ। ਔਰ ਇੱਕ ਮੈਂ ਹੋਰ ਜਾਣਕਾਰੀ ਦੇ ਦੇਵਾਂ, ਜਦੋਂ ਇਸ ਖੂਹ ਦੀ ਖੁਦਵਾਈ ਆਰੰਭੀ ਸੀ, ਉਸ ਵੇਲੇ ਕੁਝ ਚੀਮੇ, ਦੋਦੇ, ਗੰਡੀਵਿੰਡ, ਸਰਾਂ, ਇਸ ਤਰ੍ਹਾਂ ਬਘਿਆੜੀ ਦੀ ਸੰਗਤ, ਕਾਫੀ ਇਹ ਸੰਗਤ ਦੇ ਸਹਿਯੋਗ ਨਾਲ ਨੌਜਵਾਨਾਂ ਨੇ ਹਿੰਮਤ ਕੀਤੀ, ਇਹਦੀ ਮੁੜ ਖੁਦਵਾਈ ਕਰਵਾਈ, ਲੇਕਿਨ ਪਾਣੀ ਹੇਠਾਂ ਜਾਣ ਦੇ ਕਾਰਨ ਕਰਕੇ ਜਿਹੜਾ ਸੀ ਉਹ ਨਾ ਆ ਸਕਿਆ। ਉਹਦਾ ਵੀ ਮੁਕੰਮਲ ਪ੍ਰਬੰਧ ਕੀਤਾ ਹੋਇਆ ਹੈ। ਉਸ ਸਮੇਂ ਜਦੋਂ ਖੂਹ ਦੀ ਖੁਦਵਾਈ ਹੋ ਰਹੀ ਸੀ ਤੇ ਵਿੱਚੋਂ ਮਿੱਟੀ ਦੀਆਂ ਟਿੰਡਾਂ ਨਿਕਲੀਆਂ ਸੀ, ਜਿਸ ਤਰ੍ਹਾਂ ਪੁਰਾਤਨ ਖੂਹ ਦੇ ਅੰਦਰ ਸੀ ਮਾਲ ਪਾ ਕੇ ਚਲਾਏ ਜਾਣੇ। ਜਦੋਂ ਅਸੀਂ ਇਹਦੇ ਦਰਸ਼ਨ ਕਰਦੇ ਆ ਰਹੇ ਹਾਂ, ਕਰੀਬ ਜੇ ਕਹਿ ਲਈਏ ਕਿ 40-45 ਸਾਲ ਤੋਂ, ਉਸ ਸਮੇਂ ਤੋਂ ਇੱਥੇ ਦੋ ਮਾਲਾਂ ਚੱਲਦੀਆਂ ਹੁੰਦੀਆਂ ਸੀ। ਦੋ ਮਾਲਾਂ ਜਿੱਥੇ ਚੱਲਣ, ਦੋ ਹਰਟਾ ਕਿਹਾ ਜਾਂਦਾ ਹੈ। ਤੇ ਜਦੋਂ ਬਾਅਦ ਵਿੱਚ ਹੁਣ ਆਹ ਕੀਤਾ ਗਿਆ ਇਹਦੀ ਨਵੇਂ ਸਿਰੇ ਤੋਂ, ਉਸ ਸਮੇਂ ਜਿਹੜੀ ਉਹ ਇੱਕ ਮਾਲ ਹੀ ਹੈ। ਉਹ ਵੀ ਇਸ ਵਾਸਤੇ ਦਿਖਾਇਆ ਗਿਆ ਤਾਂ ਕਿ ਪਤਾ ਲੱਗ ਸਕੇ ਇੱਕ ਯਾਦਗਾਰ ਦੇ ਤੌਰ ਤੇ। ਇਹ ਨਹੀਂ ਹੈ ਕਿ ਦੋ ਦੀ ਥਾਂ ਤੇ ਇੱਕ ਕਿਉਂ ਕਰ ਦਿੱਤਾ ਗਿਆ, ਸਿਰਫ ਇੱਕ ਯਾਦਗਾਰ ਨੂੰ ਸੰਭਾਲਣ ਦੇ ਵਾਸਤੇ ਜਿਹੜਾ ਸੀ ਸਾਰਾ ਕਾਰਜ ਕੀਤਾ ਗਿਆ। ਸੋ ਆਪ ਸਾਰਿਆਂ ਨੂੰ ਜੀ ਆਇਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।